ਤਮਾਮ ਕਾਂਗਰਸ ਦੇ ਲੀਡਰ ਸਹਿਬਾਨ ਔਰ ਜਿੰਨੇ ਵੀ ਸਾਡੇ ਸਾਬਕਾ ਐਮ ਐਲ ਏਸ ਤੇ ਕੰਟੈਸਟਡ ਕੈਂਡੀਡੇਟ ਹੈ ਜ਼ਿਲ੍ਹਾ ਦੇ ਪ੍ਰਧਾਨ ਸਾਹਿਬ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲਣ ਵਾਸਤੇ ਅੱਜ ਅਸੀਂ ਇੱਥੇ ਆਏ ਸੀ ਸਵੇਰ 10 ਵਜੇ ਦਾ ਟਾਈਮ ਲਿਆ ਸੀਗਾ ਔਰ ਧੀਰੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਬੁੱਢੇ ਨਾਲੇ ਨੂੰ ਲੈ ਕੇ ਅਸੀਂ ਚਰਚਾ ਕੀਤੀ ਸਭ ਤੋਂ ਵੱਡਾ ਜਿਹੜਾ ਅੱਜ ਦਾ ਇਸ਼ੂ ਸੀਗਾ ਉਹ ਪੰਚਾਇਤੀ ਚੋਣਾਂ ਹੈ ਜਿਸ ਪ੍ਰਕਾਰ ਦੇ ਹਾਲਾਤ ਸਰਕਾਰ ਨੇ ਬਣਾ ਰਹੀ ਹੈ ਹਜੇ ਤੱਕ ਕਿਸੇ ਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ ਔਰ ਬਹੁਤ ਸਾਰੇ ਹਲਕਿਆਂ ਦੇ ਵਿੱਚ ਬਹੁਤ ਸਾਰੀਆਂ ਬਲਾਕਸ ਦੇ ਵਿੱਚ ਹਜੇ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਪਿੰਡ ਰਿਜ਼ਰਵ ਹੈ ਔਰ ਕਿਹੜੇ ਪਿੰਡ ਓਪਨ ਨੇ ਹਾਲਾਂਕਿ ਜਿਹੜੀ ਰੈਜ਼ਰਵੇਸ਼ਨ ਦੇ ਵਿੱਚ ਬਹੁਤ ਵੱਡੀ ਤਾਂਦਲੀ ਹੋਈ ਹੈ ਧੱਕਾ ਹੋਇਆ ਹੈ ਬਲੌਕ ਲੈਵਲ ਤੇ ਇਹਨਾਂ ਨੇ ਰੈਜ਼ਰਵੇਸ਼ਨ ਕਰਤੀ ਹੈ ਔਰ ਜਿਹੜੇ ਲੋਕ ਜਿਹੜੇ ਪਿੰਡ 15-15 ਸਾਲਾਂ ਤੋਂ ਰਿਜ਼ਰਵ ਸਨ ਉਹ ਅੱਜ ਵੀ ਰਿਜ਼ਰਵ ਕੈਟਾਗਰੀ ਚ ਫੇਰ ਦੁਬਾਰਾ ਪਾ ਦਿੱਤੇ ਗਏ ਨੇ ਉਹਦਾ ਕਾਰਨ ਇਹ ਹੈ ਕਿ ਜਿੱਥੇ ਇਹਨਾਂ ਦਾ ਸਰਪੰਚ ਜਿੱਤ ਨਹੀਂ ਸਕਦਾ ਜਦੋਂ ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ ਚਾਹੇ ਉਹ 5000 ਦੀ ਆਬਾਦੀ ਦਾ ਪਿੰਡ ਸੀ ਚਾਹੇ ਉਹ 10000 ਦੀ ਆਬਾਦੀ ਦਾ ਪਿੰਡ ਸੀ ਉਹਨਾਂ ਨੂੰ ਰਿਜ਼ਰਵ ਕਰ ਦਿੱਤਾ ਗਿਆ ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ ਉੱਥੇ ਜਰਨਲ ਲੇਡੀ ਕਰ ਦਿੱਤੀ ਗਈ ਚਾਹੇ 15 ਸਾਲ ਤੋਂ ਜਰਨਲ ਲੇਡੀ ਸੀਗੀ ਆਲਰੇਡੀ ਉੱਥੇ ਸੋ ਮੇਰੇ ਕਹਿਣ ਦਾ ਮਤਲਬ ਰਿਜ਼ਰਵੇਸ਼ਨ ਦੇ ਵਿੱਚ ਇਹਨਾਂ ਨੇ ਧਾਂਦਲੀ ਕੀਤੀ ਹੈ ਬੜਾ ਵੱਡਾ ਧੱਕਾ ਕੀਤਾ ਹੈ ਡੇਟ ਅਨਾਉਂਸ ਹੋ ਗਈਆਂ ਹਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜਾ ਪਿੰਡ ਰਿਜ਼ਰਵ ਹੈ ਕਿਹੜਾ ਓਪਨ ਹੈ ਲੋਕਾਂ ਨੇ ਆਪਦੇ ਲੈਵਲ ਨਾਲ ਲੈ ਗੀਆਂ ਦੂਸਰਾ ਐਨਓਸੀਜ਼ ਨਹੀਂ ਦਿੱਤੀਆਂ ਜਾ ਰਹੀਆਂ ਕੀ ਜਾ ਰਿਹਾ ਕਿ ਇਹਨਾਂ ਨੂੰ ਐਨਓਸੀਜ਼ ਨਹੀਂ ਦਿਓ ਤੇ ਜਦ ਐਨਓਸੀ ਨਹੀਂ ਮਿਲੇਗੀ ਤਾਂ ਅਸੀਂ ਇਹਨਾਂ ਦੇ ਕਾਗਜ਼ ਰੱਦ ਕਰ ਦੇਾਂਗੇ ਅੱਜ ਅਸੀਂ ਪ੍ਰਤਾਪ ਸਿੰਘ ਬਾਜਵਾ ਸਾਡੇ ਸੀਐਲਪੀ ਲੀਡਰ ਵੀ ਮਿਲ ਰਹੇ ਨੇ ਇਲੈਕਸ਼ਨ ਕਮਿਸ਼ਨ ਨੂੰ ਸਟੇਟ ਨੂੰ ਪਰ ਤੁਸੀਂ ਜਾਣਦੇ ਹੋ ਸਟੇਟ ਇਲੈਕਸ਼ਨ ਕਮਿਸ਼ਨ ਵੀ ਆਫੀਸਰ ਸਰਕਾਰਾਂ ਜਿਹੜੀਆਂ ਸਰਕਾਰਾਂ ਦੇ ਨਾਲ ਕਾਫੀ ਅਸਰ ਰੂਕ ਰੱਖਦੇ ਐ ਮੇਰੀ ਅੱਜ ਇਹਨਾਂ ਨੂੰ ਕਿਹਾ ਫੇਰ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਇਹ ਕਿਹਾ ਕਿ ਐਫੀਡੇਵਿਟ ਦੇ ਦਿਓ ਐਫੀਡੇਵਿਟ ਤੇ ਵੀ ਸਾਨੂੰ ਖਸਤਾ ਇਹਨਾਂ ਨੇ ਨਾਲ ਕੁਐਸਚਨ ਮਾਰਕ ਲਗਾਇਆ ਹੈ ਕਿ ਜਿਹੜਾ ਵਿਅਕਤੀ ਐਫੀਡੇਵਿਟ ਦੇ ਦੇਗਾ ਅਗਰ ਕੋਈ ਹੋਰੇ ਤੇ ਦੇਣਦਾਰੀ ਜਾਂ ਉਹ ਰਾ ਕੇਸ ਜਾਂ ਕੋਈ ਇੱਧਰ ਉੱਧਰ ਕੱਢ ਕੇ ਤੇ ਐਫੀਡੇਵਿਟ ਨੂੰ ਵੀ ਜਿਹੜੇ ਇਹਨਾਂ ਦੇ ਨਮਾਇंदे ਹੋਣਗੇ ਰਿਟਰਨਿੰਗ ਆਫੀਸਰ ਹੋਏਗਾ ਉਹ ਨਕਾਰ ਸਕਦਾ ਹੈ ਜਾਨੀ ਕਿ ਸੌਖਾ ਤਰੀਕਾ ਐਫੀਡੇਵਿਟ ਨੂੰ ਨਕਾਰਨਾ ਵੀ ਇਹਨੇ ਐਫੀਡੇਵਿਟ ਦੇ ਵਿੱਚ ਝੂਠ ਬੋਲਿਆ ਸਾਨੂੰ ਪੰਬਲ ਪੂਸਾ ਪਾਇਆ ਜਾ ਰਿਹਾ ਐਨਓਸੀ ਨਹੀਂ ਦੇ ਰਹੇ ਐਨਓਸੀ ਦੀ ਥਾਂ ਤੇ ਐਫੀਡੇਵਿਟ ਦੀ ਗੱਲ ਕਰ ਰਹੇ ਹਾਲਾਂਕਿ ਅਸੀਂ ਐਨਓਸੀ ਚਾਹੁੰਦੇ ਹਾਂ ਤਾਂ ਜੋ ਐਨਓਸੀ ਮਿਲੇਗੀ ਤਾਂ ਸਾਡੀ ਕੋਈ ਦੇਣਦਾਰੀ ਸਬੂਤ ਨਹੀਂ ਕਰ ਸਕਦਾ ਸੋ ਇੱਕ ਤਾਂ ਇਹਨਾਂ ਨੂੰ ਕਿਹਾ ਵੀ ਸਾਨੂੰ ਐਨਓਸੀਸ ਦਿਓ ਐਫੀਡੇਵਿਟ ਦੀ ਨਾ ਗੱਲ ਕਰੋ ਦੂਸਰਾ ਐਫੀਡੇਵਿਟ ਦਾ ਜਿਹੜਾ ਖਸਤਾ ਸੀ ਉਹ ਦਾਸ ਦਾ ਤੀਸਰਾ ਜਿਹੜਾ ਖਸਤਾ ਹੈਗਾ ਕਿ ਅਜੇ ਤੱਕ VOTER ਸੂਚੀਆਂ ਨਹੀਂ ਦਿੱਤੀਆਂ ਸਾਨੂੰ ਡੀਸੀ ਸਾਹਿਬ ਨੇ ਕਿਹਾ ਕਿ ਅਸੀਂ VOTER ਸੂਚੀਆਂ ਅੱਜ ਤੁਹਾਨੂੰ ਮਾਹੀਆ ਕਰਾ ਦੇਾਂਗੇ ਜਦੋਂ ਪਤਾ ਹੀ ਨਹੀਂ ਹੋ ਸਕਦਾ ਜਿਹੜੇ ਬੰਦੇ ਨੇ ਇਲੈਕਸ਼ਨ ਲੜਨਾ ਹੋਵੇ ਉਹਨਾਂ VOTER ਸੂਚੀ ਚ ਨਹੀਂ ਕੱਟਿਆ ਪਿਆ ਹੋਵੇ ਸੋ VOTER ਸੂਚੀਆਂ ਸਾਨੂੰ ਸਮੇਂ ਸਿਰ ਦੇ ਦੇਣੀਆਂ ਚਾਹੀਦੀਆਂ ਇਸ ਸਰਕਾਰ ਨੂੰ ਇਹ 15 ਦਿਨ ਪਹਿਲਾਂ ਕੰਮ ਕਰਨਾ ਚਾਹੀਦਾ ਸੀ ਰਿਜ਼ਰਵੇਸ਼ਨ ਦਾ ਤੇ VOTER ਸੂਚੀਆਂ ਦਾ ਤੀਸਰਾ ਸਾਨੂੰ ਇਹ ਵੀ ਗੱਲ ਪਤਾ ਲੱਗੀ ਹੈ ਇਹਦੇ ਚ ਕਿੰਨਾ ਕੁ ਸੱਚ ਹੈ ਕਿੰਨਾ ਕੁ ਝੂਠ ਹੈ ਇਹਦੇ ਬਾਰੇ ਮੈਂ ਅੱਜ ਟਿੱਪਣੀ ਨਹੀਂ ਕਰ ਸਕਦਾ ਕੀ ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਵਾਰ ਤੁਹਾਨੂੰ ਪਤਾ ਹੈ ਭਗਵੰਤ ਸਿੰਘ ਮਾਨ ਹੁਰਾ ਨੇ ਕੈਬਨਿਟ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਸੀ ਕੋਈ ਸਿੰਬਲ ਤੇ ਚੋਣਾਂ ਨਹੀਂ ਲੜ ਸਕਦਾ ਕਦੇ ਪੰਚਾਇਤੀ ਚੋਣਾਂ ਕਦੇ ਸਿੰਬਲ ਤੇ ਲੜੀਆਂ ਹੀ ਨਹੀਂ ਇਸ ਤੋਂ ਪਹਿਲਾਂ ਬਲਾਕ ਸਭਾ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਲੜਦੇ ਆਂ ਲੇਕਿਨ ਪੰਚਾਇਤ ਦਾ ਮੈਂਬਰ ਤੇ ਸਰਪੰਚ ਕਦੇ ਕਾਂਗਰਸ ਤੇ ਜਾਂ ਤਕੜੀ ਦੇ ਜਾਂ ਝਾੜੂ ਦੇ ਸਿੰਬਲ ਤੇ ਅਸ ਤੋਂ ਪਹਿਲਾਂ ਨਹੀਂ ਲੇਕਿਨ ਇਹ ਕੈਬਨਟ ਚ ਲੈ ਕੇ ਆਏ ਇਹ ਗੱਲ ਕਿਉਂਕਿ ਇਹਨਾਂ ਦੇ ਮਨ ਚ ਖਸਤਾ ਸੀ ਕਿ ਅਗਰ ਕੋਈ ਨਾ ਕੋਈ ਪਰਵੀਜ਼ਨ ਹੈਗੀ ਹੈ ਜੇ ਕੋਈ ਚੋਣ ਚਿੰਨ ਲੈਣਾ ਚਾਹੁੰਦਾ ਹੋਵੇ ਇਹਨਾਂ ਦੇ ਦਿਮਾਗ ਚ ਖਸਤਾ ਸੀ ਵੀ ਸਾਡਾ ਚੋਣ ਚਿੰਨ ਲੈ ਲੈਣ ਸਾਰੇ ਜਾਣੇ ਤੇ ਉਹ ਸਾਰੇ ਜਾਣੇ ਹਾਰ ਜਾਣ ਇਸ ਤੋਂ ਚੰਗਾ ਕੈਬਨਟ ਦੇ ਵਿੱਚ ਇਹ ਫੈਸਲਾ ਕਰੋ ਕਿ ਕੋਈ ਵੀ ਪੋਲੀਟੀਕਲ ਪਾਰਟੀ ਦਾ ਚੋਣ ਚਿੰਨ ਲੈ ਨਹੀਂ ਸਕਦਾ ਤਾਂ ਜੋ ਇਹ ਨਾ ਬਾਤ ਪਤਾ ਲੱਗੇ ਕਿ ਆਮ ਆਦਮੀ ਪਾਰਟੀ 90% ਪੰਚਾਇਤੀਆਂ ਚੋਂ ਨਾ ਹਾਰ ਗਈ ਹੈ ਇਹ ਪੰਭਰਪੁਰ ਸਾਰੇ ਵਿੱਚ ਅਸੀਂ ਕਵਾਂਗੇ ਸਾਰੇ ਸਰਪੰਚ ਜਿਹੜਾ ਸਰਪੰਚ ਜਿੱਤੀ ਜਾਂਦਾ ਹੈ ਉਹਨੂੰ ਵੀਡੀਓ ਦਬਾ ਪਾ ਲੈਂਦਾ ਕਿ ਅਸੀਂ ਗਾਰੰਟੀ ਨਹੀਂ ਦੇਣੀ ਆ ਯਾਰ ਤੂੰ ਹੁਣ ਚੁੱਪ ਕਰਕੇ ਬੈਠਾ ਰਹਾ ਭਾਵੇਂ ਤੂੰ ਕਾਂਗਰਸ ਹੈ ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਜਿੱਤਣ ਤੋਂ ਬਾਅਦ ਸਾਡੇ ਸਰਪੰਚਾਂ ਨੂੰ ਜਿਹੜੇ ਜਿੱਤਣਗੇ ਜਾਂ ਮੈਂਬਰ ਉਹਨਾਂ ਤੋਂ ਲਿਖਵਾ ਲਿਆ ਜਾਏਗਾ ਕਿ ਭਾਈ ਤੂੰ ਕਿਹੜੀ ਪਾਰਟੀ ਨਾਲ ਤਲੁਕ ਰੱਖਦਾ ਹੈ ਤੂੰ ਲਿਖ ਦੇ ਇੱਥੇ ਵੀ ਆਮ ਆਦਮੀ ਪਾਰਟੀ ਨਾਲ ਮੇਰਾ ਸਬੰਧ ਹੈਗਾ ਤੇ ਤਾਂ ਜੋ ਅਸੀਂ ਇੱਕ ਅੰਕੜਾ ਪੇਸ਼ ਕਰਦੇ ਆਂਗੇ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਕੋਲੇ 80 ਤੋਂ 90% ਜਿਹੜੇ ਸਰਪੰਚ ਹੈ ਉਹ ਸਾਡੇ ਜਿੱਤ ਗਏ ਨੇ ਇਹਨਾਂ तमाम ਗੱਲਾਂ ਤੇ ਅੱਜ ਅਸੀਂ ਸਾਰੇ ਲੀਡਰਸ਼ਿਪਾਂ ਨੂੰ ਮਿਲਣਾ ਹੈ ਆ और नाल दी नाल ਅੱਜ ਅਸੀਂ ਹੈਲਪਲਾਈਨ ਨੰਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਜਾਰੀ ਕੀਤਾ ਹੈ ਕਿ ਕਿਸੇ ਵੀ ਪੰਜਾਬ ਦੇ ਚਾਹੇ ਸਾਡੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ ਨਾ ਰੱਖਦਾ ਹੋਵੇ ਅਗਰ ਕਿਸੇ ਵਿਅਕਤੀ ਨੂੰ ਕਿਸੇ ਪ੍ਰਕਾਰ ਦੀ ਪੰਚਾਇਤਾਂ ਨੂੰ ਕਾਗਜ਼ਾਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਤਾਂ ਉਹ ਸਾਡੀ ਹੈਲਪਲਾਈਨ ਨੰਬਰ ਤੇ ਸੰਪਰਕ ਕਰੇ ਤੇ ਨਾਲ ਦੀ ਨਾਲ ਅਸੀਂ ਆਪਦੇ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਰੂਰਲ ਸਾਡੇ ਏਰੀਆ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਦੇ ਨਾਂ ਤੇ ਨੰਬਰ ਵੀ ਜੇ ਉਹਨਾਂ ਨੇ ਲੋਕਲ ਉਸ ਕਿਸੇ ਵਿਅਕਤੀ ਨੂੰ ਸੰਪਰਕ ਕਰਨਾ ਹੈ ਜ਼ਿਲ੍ਹਾ ਪ੍ਰਧਾਨ ਨੂੰ ਤਾਂ ਜ਼ਿਲ੍ਹਾ ਪ੍ਰਧਾਨ ਨੂੰ ਸੰਪਰਕ ਕਰ ਲੈ ਔਰ ਜੇ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਹੈ ਤਾਂ ਸਾਡੇ ਜਿਹੜਾ ਆਫਿਸ ਦਾ ਜਿਹੜਾ ਹੈਲਪਲਾਈਨ ਨੰਬਰ ਹੈ ਸਾਡੇ ਤਿੰਨ ਚਾਰ ਲੋਕਾਂ ਦਾ ਸਾਡੇ ਦਫ਼ਤਰ ਨਾਲ ਸੰਪਰਕ ਕਰੇ ਸੋ ਇਸ ਦੇ ਬਾਅਦ ਯੁੱਧ ਵੀ ਕਿਤੇ ਧੰਦਲੀ ਹੋਏਗੀ ਜਾਂ ੱਟਕਾ ਹੋਏਗਾ ਉਹਨੇ ਇਸ ਪ੍ਰਸ਼ਾਸਨ ਵੱਲੋਂ ਜਾਂ ਸਿਵਲ ਦੇ ਅਧਿਕਾਰੀਆਂ ਵੱਲੋਂ ਅਸੀਂ ਮੈਂ ਸੀਐਲਪੀ ਲੀਡਰ ਤੇ तमाम ਅਸੀਂ ਵੱਡੇ ਲੀਡਰ ਜਿੰਨੇ ਵੀ ਸਾਰੇ ਸਾਡੇ ਪੰਜਾਬ ਦੇ ਲੀਡਰ ਹੈ ਉਥੇ ਜਾ ਕੇ ਇੱਟ ਨਾਲ ਇੱਟ ਖੜਕਾਵਾਂਗੇ ਤੇ ਆਪਦੇ ਕਿਸੇ ਬੰਦੇ ਨਾਲ ੱਟਕਾ ਨਹੀਂ ਹੁੰਦਿਆਂਗੇ ਔਰ ਮੈਂ ਅੱਜ ਬੇਨਤੀ ਕਰਨੀ ਚਾਹਣਾ ਹੈ ਸਵਦਾਤਕਾਰੀਆਂ ਨੂੰ ਕਈ ਬੀਡੀਪੀਓ ਆਮ ਆਦਮੀ ਪਾਰਟੀ ਦੇ ਪੁੱਤ ਬਣੇ ਹੋਏ ਐ ਕਈ ਡੀਡੀਪੀਓ ਪੁੱਤ ਤੇ ਧੀਆ ਬਣੇ ਹੋਏ ਐ ਮੇਰੀ ਇਹ ਬੇਨਤੀ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਕਈ ਹੁਣ ਨਵੇਂ-ਨਵੇਂ ਲੋਕਾਂ ਨੂੰ ਡੀਐਸਪੀ ਵੀ ਲਵਾਇਆ ਗਿਆ ਐ ਐਮਐਲਏਆਂ ਦੁਆਰਾ ਕਿ ਆਹ ਡੀਐਸਪੀ ਲਾਓ ਜੀ ਇਹ ਬੰਦਾ ਸਾਡੇ ਸਰਪੰਚੀ ਦੇ ਕਾਗਜ ਇਹ ਠੀਕ ਕਰਾਊਗਾ ਸੋ ਉਹਨਾਂ ਨੂੰ ਮੈਂ ਚੇਤਾਵਨੀ ਵੀ ਦਿਨਾ ਔਰ ਬੇਨਤੀ ਵੀ ਕਰਨੇ ਚੇਤਾਵਨੀ ਇਹ ਹੈ ਕਿ ਮਤ ਸਮਝਿਓ ਕਿ ਇਹ ਪੁਰਾਣਾ ਸਮਾਂ ਕਿਸੇ ਲੀਡਰ ਨੇ ਆਉਣਾ ਨਹੀਂ ਹੈ ਤੇਰੇ ਤੁਹਾਡੇ ਦਫ਼ਤਰ ਨੂੰ ਆ ਕੇ ਜਿੰਦਰਾ ਲਾਵਾਂਗੇ ਤੇ ਤੁਹਾਡੇ ਨਾਲ ਲੜਾਈ ਲੜਾਂਗੇ ਅਗਰ ਕਿਸੇ ਵੀ ਸਰਪੰਚਨਾ ਧੱਕਾ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਆਪਣੀ ਨੌਕਰੀ ਦੇ ਆਪ ਜ਼ਿੰਮੇਦਾਰ ਹੋਵੋਗੇ ਪਰ ਹਾਈ ਕੋਰਟ ਤੱਕ ਤੁਹਾਨੂੰ ਇਹ ਝੱਲਣਾ ਪਏਗਾ ਔਰ ਲੜਾਈ ਲੜਾਂਗੇ ਪਰ ਭੁੱਲਾਂਗੇ ਨਹੀਂ ਪਹਿਲਾਂ ਸਰਕਾਰਾਂ ਦੇ ਵਿੱਚ ਅਫਸਰ ਕੀ ਕਰਦੇ ਆ ਹੁਣ ਗੇਲਾ ਖੇ ਲੱਗ ਜਾਣਗੇ ਤੇ ਜਦੋਂ ਸਰਕਾਰ ਕਾਂਗਰਸ ਦੀ ਆ ਗਈ ਫਿਰ ਰੋਪਣਾ ਆ ਕੇ ਲੱਗ ਜਾਣਗੇ ਕਿਉਂਕਿ ਉਹ ਜਿਹੜੇ ਲੀਡਰ ਸਨ ਉਹ ਸ਼ਾਹੀ ਮਜਾਜ ਦੇ ਲੀਡਰ ਸਨ ਉਹਨਾਂ ਨੂੰ ਪਤਾ ਨਹੀਂ ਸੀ ਮਾਝੇ ਆਲੇ ਆ ਕੇ ਦਬਾਬੇ ਲੱਗ ਜਾਂਦਾ ਤੇ ਤਵਾਬੇ ਆਲਾ ਆ ਕੇ ਮਾਲਵੇ ਲੱਗ ਜਾਂਦਾ ਨਾ ਇਸ ਵਾਰੀ ਕਾਗਜ਼ ਤੇ ਲਿਖਿਆ ਪਿਆ ਕਿ ਕਾਂਗਰਸ ਪਾਰਟੀ ਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ 2 ਸਾਲਾਂ ਨੂੰ ਰਾਜ ਹੋਣਾ ਹੈ ਸੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤੇ ਪੜਿਆ ਜਰੂਰ ਵਿਚਾਰਿਓ ਮੈਂ ਤਾਂ ਪਿਛਲੀ ਸਰਕਾਰ ਚ ਵੀ ਇਹ ਗੱਲ ਰਾਏ ਦਿੱਤੀ ਸੀ ਕਿ ਜੀ ਇੱਕ ਅਦਾ ਡਿਪਟੀ ਕਮਿਸ਼ਨਰ 8-9 ਐਸ.ਡੀ.ਐਮ ਤੇ 12-15 ਬੀ.ਡੀ.ਪੀ.ਓ ਤੇ 50 ਸੈਕਟਰੀ ਜਿਹੜੇ ਧੱਕਾ ਕਰਦੇ ਪੂਰੇ ਪੰਜਾਬ ਇਵੇਂ ਹੀ ਪੁਲਿਸ ਵਾਲੇ ਇੱਕ ਦੋ ਐਸ.ਐਸ.ਪੀ 5-4 ਡੀ.ਐਸ.ਪੀ ਇੱਕ ਅਦਾ ਐਸ.ਪੀ ਦੋ ਤੇ ਥੱਲੇ 25 30 ਐਸਚਓ ਇਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਸਰਕਾਰਾਂ ਦੇ ਹੋਂਟੇ ਜਾਹੇ ਉਹ ਕੋਈ ਸਰਕਾਰ ਆਉਂਦੀ ਏ ਇਹ ਧੱਕਾ ਕਰਦੇ ਉਹ ਮਸ਼ਹੂਰ ਹੁੰਦੇ ਆ ਵੀ ਜਿਹੜੀ ਸਰਕਾਰ ਆ ਗਈ ਉਹਦੇ ਚਾਕੇ ਧੱਕਾ ਕਰਕੇ ਉਹ ਕੰਮ ਕਰਦੇ ਇਹਨਾਂ ਨੂੰ ਡਿਸਮਿਸ ਪੱਕੇ ਤੌਰ ਤੇ ਜੇ 200 ਬੰਦਾ ਪੱਕੇ ਤੌਰ ਤੇ ਸਰਕਾਰਾਂ ਡਿਸਮਿਸ ਕਰ ਦੇਣ ਤਾਂ ਇਹ ਝੰਡਾ ਮੁੱਕ ਜੇ ਕਿਸੇ ਦਾ ਵੀ ਰਾਜ ਆਵੇ ਮੈਂ ਨਹੀਂ ਚਾਹਦਾ ਕਾਂਗਰਸ ਦਾ ਰਾਜ ਆਵੇ ਤੇ ਉਹੀ ਅਫਸਰ ਸਾਡੇਆਂ ਲਾ ਕੇ ਧੱਕਾ ਕਰਨ ਉਹਨਾਂ ਦਾ ਮੁਕੰਮਲ ਤੌਰ ਤੇ ਝੋਲਾ ਬੰਦ ਕਰਕੇ ਘਰੇ ਭੇਜਿਆ ਹੋਵੇ ਨਾ ਤਾਂ ਕੋਈ ਸਾਨੂੰ ਬੰਦੇ ਕਹਿਣ ਵੀ ਧੱਕਾ ਕਰੋ ਨਾ ਸਾਨੂੰ ਪਬਲਿਕ ਕਰੇ ਤੇ ਨਾ ਹੀ ਕੋਈ ਅਫੀਸਰ ਜੁਰਤ ਕਰੇ ਕਿ ਅਸੀਂ ਧੱਕਾ ਕਰਨੇ ਸੋ ਅੱਜ ਅਸੀਂ ਸਾਨੂੰ ਪੂਰਨ ਜਿਹੜੇ ਡਿਪਟੀ ਕਮਿਸ਼ਨਰ ਹੈ ਇਹਨਾਂ ਨੂੰ ਅਸੀਂ ਪਹਿਲੀ ਵਾਰ ਹੀ ਮਿਲੇ ਹੈ ਵਧਾਈ ਵੀ ਦਿੱਤੀ ਹੈ ਔਰ ਇਹਨਾਂ ਦਾ ਰਵਈਆ ਸਾਨੂੰ ਠੀਕ ਲੱਗਿਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜੇ ਯੰਗ ਆਫੀਸਰ ਮੁੰਡੇ ਕੁੜੀਆਂ ਜਿਹੜੇ ਅੱਜ ਪੰਜਾਬ ਦੇ ਵਿੱਚ ਲੱਗ ਰਹੇ ਨੇ ਕਈ ਜਿਹੜੇ ਹੈਗੇ ਕਈ ਤਾਂ ਬਹੁਤ ਹੀ ਬਾਇਸ ਹੈ ਕਈਆਂ ਦਾ ਤਾਂ ਕਹਿਣਾ ਕੀ ਹੈ ਮਤਲਬ ਕਿ ਜਮਾ ਡੀਸੀ ਜਿਹੜਾ ਚਪੜਾਸੀ ਵਾਲਾ ਕੰਮ ਕਰਦਾ ਮੈਂ ਦੇਖਿਆ ਦੋ ਚਾਰ ਜ਼ਿਲ੍ਹਿਆਂ 'ਚ ਪਰਲੇ ਪਾਸੇ ਪਰ ਇਹ ਜਿਹੜੇ ਯੰਗ ਮੁੰਡੇ ਨੇ ਯੰਗ ਆਫੀਸਰ ਨੇ ਮੈਨੂੰ ਇਹਨਾਂ ਤੋਂ ਪੂਰਾ ਉਮੀਦ ਹੈ ਕਿ ਇਹ ਪੰਜਾਬ ਨੂੰ ਅੱਗੇ ਵੱਲ ਲੈ ਕੇ ਜਾਣਗੇ ਠੀਕ ਹੈ ਸਰਕਾਰਾਂ ਦਾ ਦਬਾਅ ਹੁੰਦਾ ਹੈ ਮਾੜਾ ਲੁਕ ਇਨ ਯਸਟਰਡਾ ਮਕਮਲ ਤੌਰ ਤੇ ਜਿਹੜੇ ਲੀਡਰ ਬਾਏਸ ਹੋ ਜਾਂਦੇ ਨੇ ਆਫੀਸਰ ਉਹ ਫਿਰ ਨੁਕਸਾਨ ਕਰਦੇ ਨੇ ਸਟੇਟਾਂ ਦਾ ਪਰ ਨਾਲ ਹੀ ਨਾਲ ਅਸੀਂ ਬੁੱਢੇ ਨਾਲੇ ਤੇ ਚਰਚਾ ਕੀਤੀ ਹੈ ਆ ਅਸੀਂ ਵਿਅਸਤ ਸਾਂ ਪੰਜ ਆਏ ਸੋ ਪਹਿਲਾਂ ਹਰਿਆਣਾ ਇਲੈਕਸ਼ਨ ਆ ਗਿਆ ਫਿਰ ਸਾਡਾ ਜਲੰਧਰ ਬਾਏ ਇਲੈਕਸ਼ਨ ਆ ਗਿਆ ਕਾਫੀ ਵਿਅਸਤ ਸੀਗੇ ਬੁੱਢੇ ਨਾਲੇ ਤੇ ਅਸੀਂ ਸਾਰੇ ਕਾਂਗਰਸ ਪਾਰਟੀ ਦੇ ਲੋਕਾਂ ਨੇ ਦਲਵਾਰ ਸਾਹਿਬ ਖੜੇ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਇਹਨਾਂ ਨੇ ਪਹਿਲਾਂ ਵੀ ਕੰਮ ਕੀਤਾ ਹੈ ਡਾਬਰ ਸਾਹਿਬ ਖੜੇ ਹੈ ਪਾਣੇ ਸਾਹਿਬ ਖੜੇ ਹੈ ਕੁਲਦੀਪ ਜੀ ਸੰਦੀਪ ਸੰਧੂ ਸਾਹਿਬ ਜੱਗਾ ਜੀ ਬਲਵਿੰਦਰ ਜੀ ਇਹ ਸਾਰਿਆਂ ਨੇ ਮਨ ਬਣਾਇਆ ਕਿ ਇਹ ਸੋਸ਼ਲ ਕੌਜ਼ ਹੈ ਇਹਦੀ ਲੜਾਈ ਸਾਨੂੰ ਲੜਨੀ ਚਾਹੀਦੀ ਹੈ ਚਾਹੇ ਸਾਨੂੰ ਕਿੰਨਾ ਮਰਜੀ ਹਰਜਾਨਾ ਭਰਨਾ ਪਵੇ ਪਰ ਬੁੱਢੇ ਨਾਲੇ ਦੇ ਮਸਲੇ ਦੇ ਉੱਤੇ ਅਸੀਂ ਸਾਰੇ ਉਹ ਡੀਸੀ ਸਾਹਿਬ ਨੂੰ ਇਹ ਰਾਹ ਦਿੱਤੀ ਹੈ ਕਿ ਸਿਰਫ ਪਾਰਟੀ ਮੀਟਿੰਗ ਬੁਲਾਓ ਐਵੇਂ ਨਾ ਕੋਈ ਡਰਾਮਾ ਕਰੀ ਜਾਵੇ ਕੋਈ 600 ਕਰੋੜ ਦਾ ਕਿਸੇ ਤੇ ਲਾਈ ਜਾਂਦਾ ਕੋਈ ਪੱਥਰ ਢਾਈ ਜਾਂਦਾ ਕੋਈ ਹੋਰ ਗੱਲਾਂ ਕਰੀ ਜਾਂਦਾ ਆਪ ਦਾ ਆਪ ਦਾ ਆਵਾਜ਼ਾਂ ਨਾ ਵਜਾਉਣ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਬੁੱਢੇ ਨਾਲੇ ਤੇ ਇੱਕ ਹੰਗਾਮੀ ਮੀਟਿੰਗ ਇੱਕ ਦਿਨ ਦੀ ਬੁਲਾਓ ਜੀਰੇ ਤੇ ਪੂਰਾ ਦਿਨ ਚਰਚਾ ਹੋਵੇ ਜਿਹਰੇ ਚ ਬੁੱਧੀਜੀਵ ਹੋਣ ਸਾਰੇ ਸਟੇਕ ਹੋਲਡਰ ਹੋਣ ਇੰਡਸਟਰੀਅਲੇ ਵੀ ਹੋਣ ਤਾਂ ਜੋ ਇਹ ਮਸਲਾ ਬਹੁਤ ਗੰਭੀਰ ਮਸਲਾ ਹੈ ਇਹ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਇਸ ਮੁੱਦੇ ਤੇ ਅਸੀਂ ਚਰਚਾ ਕਰੀਏ ਆਉਣ ਵਾਲੀਆਂ ਪੀੜੀਆਂ ਅਦਰਵਾਈਜ਼ ਚਾਹੇ ਉਹ ਆਮ ਆਦਮੀ ਪਾਰਟੀ ਦੇ ਹੈ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਕਿਸੇ ਪਾਰਟੀ ਦੇ ਉਹਨਾਂ ਨੂੰ ਮਾਫੀ ਕਰਨੀ ਗੀਆਂ ਸਰਕਾਰਾਂ ਨੂੰ ਮਾਫੀ ਕਰਨੀ ਗੀਆਂ ਅਜਾ ਆਮ ਆਦਮੀ ਪਾਰਟੀ ਦਾ ਰਾਜ ਹੈ ਪਰ ਜਿਹੜੇ ਲੋਕ ਇਸ ਮਸਲੇ ਦੇ ਵਿੱਚ ਆਪਦਾ ਯੋਗਦਾਨ ਪਾਉਣਗੇ ਬੁੱਢੇ ਨਾਲੇ ਦੇ ਕਿਉਂਕਿ ਬਹੁਤ ਸਾਰੇ ਲੋਕ ਤਾਂ ਡਰਾਮਾ ਕਰਦੇ ਐ ਉਹਨਾਂ ਨੂੰ ਤਾਂ ਐਜੀਟੇਸ਼ਨ ਦਾ ਬਹਾਨਾ ਚਾਹੀਦਾ ਵੀ ਮੈਂ ਫਲਾਨੀ ਚੀਜ਼ ਸਿੱਟ ਦਿਆਂ ਕੋਈ ਕਹਿੰਦਾ ਮੈਂ ਬੰਨ ਲਾ ਦਿਆਂ ਕੋਈ ਕਹਿੰਦਾ ਫਲਾਨ ਲਾ ਦਿਆਂ ਇਹਦੇ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ ਹੈ ਅਸੀਂ ਮੁਕੰਮਲ ਤੌਰ ਤੇ ਕਿਸੇ ਨੂੰ ਵੀ ਦਿੱਕਤ ਨਾ ਆਵੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਇਸ ਮੁੱਦੇ ਤੇ ਸੈਂਸੈਰਿਟੀ ਦੇ ਨਾਲ ਬੁੱਢੇ ਨਾਲੇ ਤੇ ਕੰਮ ਕਰੀਏ ਜੋ ਨੁਕਸਾਨ ਪੰਜਾਬ ਦਾ ਬੁੱਢੇ ਨਾਲੇ ਦੇ ਨਾਲ ਹੋ ਗਿਆ ਇਹ ਪਰਮਾਈ ਮੁੜ ਕੇ ਪੂਰੀ ਨਹੀਂ ਹੋਣੀ ਕਈਆਂ ਦੇ ਘਰਾਂ 'ਚ ਕੈਂਸਰ ਫੈਲ ਗਿਆ ਕਈਆਂ ਦੀਆਂ ਮਾਵਾਂ ਧੀਆ ਪੁੱਤ ਕੈਂਸਰ ਨਾਲ ਪੀੜਤ ਹੈ ਐਸੀਆਂ ਜਾਇਦਾਦਾਂ ਤੋਂ ਐਸੀਆਂ ਚੀਜ਼ਾਂ ਦਾ ਅਸੀਂ ਕੀ ਕਰਾਂਗੇ ਜੇ ਸਾਡੇ ਬੱਚੇ ਨਾ ਰਹਿ ਸੋ ਬੁੱਢੇ ਨਾਲੇ ਦਾ ਮਸਲਾ ਅਸੀਂ ਗੰਭੀਰ ਰੂਪ ਦੇ ਵਿੱਚ ਚੱਕਾਂਗੇ ਅਸੀਂ ਦिशा ਦੀ ਮੀਟਿੰਗ ਰੱਖੀ ਆ 22 ਤਰੀਕ ਨੂੰ ਸੋ ਉਹਰੇ ਤੇ ਫਿਰ ਸਾਰਿਆਂ ਨਾਲ ਚਰਚਾ ਕਰਕੇ ਔਰ ਇਸ ਮੁੱਦੇ ਨੂੰ ਪ੍ਰਾਇੋਰਟੀ ਬੇਸਿਸ ਤੇ ਦਿੱਲੀ ਸਰਕਾਰ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਮਿਲਣਾ ਪਿਆ ਤਾਂ ਅਸੀਂ ਸਾਰੇ ਮੁੱਖ ਮੰਤਰੀ ਨੂੰ ਮਿਲਾਂਗੇ ਚੀਫ ਸਕੱਟਰੀ ਨੂੰ ਮਿਲਾਂਗੇ ਔਰ ਕੇਂਦਰ ਦੇ ਮੰਤਰੀਆਂ ਨੂੰ ਮਿਲਾਂਗੇ ਕਿਉਂਕਿ ਇਹ ਮੁੱਦਾ ਇਹ ਪੋਲਿਟਿਕਲ ਸਾਰੇ ਮੁੱਦਿਆਂ ਤੋਂ ਵੱਡਾ ਮੁੱਦਾ ਹੈ ਔਰ ਇਹਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਹੱਲ ਕਰਾਂਗੇ ਆਹੀ ਅੱਜ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਜਿਹੜੇ ਪਿੰਡਾਂ ਦੇ ਤੋਂ ਪੈਂਟੀ ਲੱਗਣਾ ਲਿਸਟਾ ਸਿੰਗਰ ਜਿਹੜੇ ਹੈਗੇ ਉਹਨਾਂ ਨੇ ਸਿਕਿਉਰਿਟੀ ਕਟਾਈ ਹੋਗੀ ਤਾਂ ਕਿਉਂਕਿ ਸੋ ਇਹ ਇਹ ਬੀਜਪੀ ਨਾਲ ਗੱਲ ਕਰੋ ਮੇਰਾ ਅੱਜ ਦਾ ਮੁੱਦਾ ਔਰ ਇਹ ਜਨਤਾ ਅਸੀਂ ਅਸਤੀਫਾ ਦੇ ਦਿੱਤਾ ਗੱਲਬਾਤ ਹੋਈ ਹੈ ਕਾਂਗਰਸ ਚ ਆਉਣ ਦੇ ਚੁੱਕੇਗੇ ਨੇ ਜਾਂ ਹਜੇ ਪਾਰਟੀ ਮੰਨ ਨਹੀਂ ਰਹੀ ਦੇਖੋ ਪਹਿਲੀ ਗੱਲ ਇਹ ਹੈ ਕਿ ਕੋਈ ਕਾਂਗਰਸ ਪਾਰਟੀ ਚ ਇੱਛਾ ਕੋਵੇ ਨਾ ਹੋਵੇ ਹੋਂ ਦਾ ਪਹਿਲਾ ਪਾਰਟੀ ਲੈਵਲ ਤੇ ਡਿਸਕਸ਼ਨ ਹੋਊਗਾ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਲੈਣ ਦੇ ਇੱਛਕ ਵੀ ਆ ਜਾਂ ਨਹੀਂ ਹ ਸੋ ਅਸੀਫਾ ਦੇਣਾ ਉਹਨਾਂ ਦੀ ਆਪ ਦੀ ਮਰਜ਼ੀ ਹੈ ਅਕਸਰੀ ਆਦਰਨੀਆਂ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਵਿਪਤਾ ਚ ਹੁੰਦੀ ਹੈ ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ ਪਹਿਲਾਂ ਜਦੋਂ ਕਾਂਗਰਸ ਪਾਰਟੀ ਵਿਪਤਾ ਚ ਸੀ ਤਾਂ ਉਹਨਾਂ ਨੇ ਅਸੀਫੇ ਦੀ ਪੇਸ਼ਕਸ਼ ਕੀਤੀ ਇਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਉਦ ਦਾ ਬਹੁਤ ਵੱਡਾ ਉਦ ਦਾ ਦਿੱਤਾ ਹਾਰਨ ਤੋਂ ਬਾਅਦ ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਹੁਣ ਉਹਨਾਂ ਨੂੰ ਬੀਜੇਪੀ ਨੇ بڑا ਯਾਰ ਮੈਂ ਤਾਂ ਬੀਜੇਪੀ ਨੇ ਸਾਰਾ ਆਦਾ ਕੈਡਰ ਮਾਰਤਾ ਇਸ ਕੱਲ ਦੇ ਕਿ ਇੱਕ ਕਾਂਗਰਸ ਚੋਂ ਆਏ ਹੋਏ ਬੰਦੇ ਨੂੰ ਬੀਜੇਪੀ ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਿਵਾ ਸਕੇ ਅੱਜ ਤੱਕ ਜਿੰਨੇ ਪ੍ਰਧਾਨ ਬੀਜੇਪੀ ਦੇ ਰਹੇ ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ ਸੋ ਮੇਰੇ ਕਹਿਣ ਦਾ ਮਤਲਬ ਹੈ ਹੁਣ ਉਹਨਾਂ ਨੇ ਸਿਫੇ ਦੀ ਪੇਸ਼ਕਾਸ਼ ਕੀਤੀ ਹੈ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ ਔਰ ਹੁਣ ਕਦੇ ਸਵਾਲ ਵੀ ਨਹੀਂ ਕੀਤਾ ਕਿਉਂਕਿ ਰੱਬ ਵੇਖਦਾ ਹੈ ਹੁਣ ਨਹੀਂ ਉਹਨਾਂ ਨੇ ਸਵਾਲ ਕੀਤਾ ਵੀ ਹਿੰਦੂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਤੇ ਬਿੱਟੂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਾਂਗਰਸ ਦੇ ਬਾਰੇ ਤਾਂ ਇਹ ਗੱਲ ਬੋਲੀ ਗਈ ਹਾਲਾਂਕਿ ਅਸੀਂ ਤਾਂ ਹਿੰਦੂ ਨੂੰ ਪੀਸੀਸੀ ਬਣਾ ਕੇ ਰੱਖਿਆ ਕਿਉਂਕਿ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ ਹਿੰਦੂਆਦੀ ਪਾਰਟੀ ਐ ਸਿੱਖਾਂ ਦੀ ਪਾਰਟੀ ਐ ਮੁਸਲਮਾਨਾਂ ਦੀ ਪਾਰਟੀ ਐ ਦਲਿਤਾਂ ਦੀ ਪਾਰਟੀ ਐ 크ਰਿਸਚੀਅਨਾਂ ਦੀ ਪਾਰਟੀ ਐ OBCs ਦੀ ਪਾਰਟੀ ਐ ਸੋ ਹੁਣ ਕੋਈ ਮੁੱਦਾ ਨਹੀਂ ਸੋਚ ਸੁਨੀਲ ਜਾਖੜ ਨੇ ਕਿੱਥੇ ਜਾਣਾ ਮੈਂ ਤਾਂ ਕੱਲ ਟਵੀਟ ਕੀਤਾ ਸੀ ਵੀ ਹੁਣ ਅਗਲਾ ਕਿੱਧਰ ਨੂੰ ਸਫ਼ਰ ਆਪਣਾ ਸਰ ਸੀਐਮ ਸਾਹਿਬ ਹਸਪਤਾਲ ਜੀ ਸਾਹਿਬ ਬਸਤਾ ਜਨੇ ਰੋਡ ਦਾ ਹੈਗਾ ਵਾ ਸਰ ਉਹ ਬਕਾਇਆ ਖੜਾ ਹੈ 250 ਕਰੋੜ ਆਯੂਸ਼ਮਾਨ ਕਾਰਡ ਨਾਲ ਲੱਗੇ ਪ੍ਰਾਈਵੇਟ ਸਕੂਲ ਜਿਹੜੇ ਆਹ ਹਾਰੇ ਹੈਗੇ ਨੇ ਜਿਹੜੇ ਬਹੁਤ ਬਹੁਤ ਸਰਵਿਸਿਜ਼ ਬੰਦ ਕਰਤੀਆ ਗਰੀਬ ਲੋਕਾਂ ਦੀ ਸਰ ਇਹ ਤਾਂ ਪਹਿਲਾਂ ਹੀ ਕਿਹਾ ਸੀਗਾ ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸਿਜ਼ ਹੈਗੀਆਂ ਉਹ ਬਹੁਤ ਮਾੜੀਆਂ ਪਾਲਿਸਿਜ਼ ਹੈਗੀਆਂ ਪਹਿਲਾਂ ਤਾਂ ਇਹਨਾਂ ਨੇ ਆਹਾ ਖੋਲੇ ਜਿਹੜਾ ਮੱਲਾ ਕਲੀਨਿੰਗ ਮੱਲਾ ਕਲੀਨਿਕ ਦਾ ਕੇਂਦਰ ਕਹਿੰਦੀ ਆ ਵੀ ਇਹ ਮੱਲਾ ਕਲੀਨਿਕ ਤੁਸੀਂ ਨਾਮ ਨਹੀਂ ਲਿਖ ਸਕਦੇ 550 600 ਕਰੋੜ ਰੁਪਇਆ ਸਾਡਾ ਉੱਥੇ ਸਟਕ ਪਿਆ ਸਾਨੂੰ ਕੇਂਦਰ ਦਿੰਦਾ ਨਹੀਂ ਇਸ ਗੱਲ ਦਾ ਜਾਣ ਪੁੱਛ ਕੇ ਆਪਦੀਆਂ ਕੇਵਲ ਮਸ਼ਹੂਰੀਆਂ ਦੇ ਪਿੱਛੇ ਇਹਨਾਂ ਨੇ ਸਾਰੇ ਪੰਜਾਬ ਦਾ ਸਤਿਆਨਾਸ਼ ਕਰਤਾ ਨੈਚੁਰਲੀ ਹੈ ਸਾਡੇ ਲੋਕ ਸਫਰੇ ਰਹੇ ਵਿਚਾਰੇ ਇਹ ਲੋਕਾਂ ਨੇ ਇਲਾਜ ਕਰਾਉਣਾ ਇਹਨਾਂ ਨੂੰ ਇਹ ਤਾਂ ਇਲਾਜ ਆਪਦਾ ਵੱਡੇ ਹਸਪਤਾਲ ਚੋਂ ਕਰਾ ਲੈਣਗੇ ਜਿਹੜਾ ਆਮ ਬੰਦਾ ਹੈ ਉਹ ਆਪਣਾ ਇਲਾਜ ਕਿੱਥੇ ਕਰਾਏ ਜਿਨ੍ਹਾਂ ਨੇ 20 ਹਜ਼ਾਰ ਦਾ ਆਪਰੇਸ਼ਨ ਕਰਾਉਣਾ ਕਿਸੇ ਨੇ ਹਰਨੀਆਂ ਦਾ ਆਪਰੇਸ਼ਨ ਕਰਾਉਣਾ ਕਿਸੇ ਨੇ ਕੋਈ ਦਵਾਈ ਦਾ ਪਾ ਲੈਣਾ ਉਹਨਾਂ ਹਾਸਤੇ 5 ਲੱਖ ਰੁਪਏ ਦਾ ਜੋ ਆਸ਼ਮਾਨ ਕਾਰਡ ਜਿਹੜਾ ਬੰਦ ਹੋਇਆ ਮੈਂ ਸਮਝ ਲਿਆ ਕਿ ਉਹ ਮੌਤ ਦੇ ਵਾਰੰਟਾ ਹੈ ਸਰਕਾਰ ਨੂੰ ਬੇਨਤੀ ਵੀ ਕੀਤੀ ਹੈ ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਕੋਈ ਪਤਾ ਨਹੀਂ ਕੀ ਕਿੱਥੋਂ ਕੰਮ ਚੱਲ ਰਿਹਾ ਹੈ ਸੀਐਮ ਸਾਹਿਬ ਤੋਂ ਕੰਮ ਚੱਲ ਰਿਹਾ ਹੈ ਮੰਤਰੀ ਤੋਂ ਚੱਲ ਰਿਹਾ ਹੈ ਸੰਤਰੀ ਤੋਂ ਚੱਲ ਰਿਹਾ ਸਾਰਾ ਕੰਮ ਢਾਂਚਾ ਖਰਾਬ ਕਰ ਦਿੰਦਾ ਹੈ ਸਰਪਾਤੂਸ਼ ਨੌਸਰੀ ਪ੍ਰੋਪਰਟੀ ਅਟੈਚ ਕੀਤੀ ਗਈ ਹੈ ਕੱਲ ਬੀਤੇ ਦਿਨ ਕਿਹੋ ਜਿਹਾ ਤਰੀਕਾ ਦੇ ਰਹੇ ਹੋ ਤੁਹਾਡੀ ਪਾਰਟੀ ਨੇ ਉਹ ਬ੍ਰਦਰ ਮੈਂ ਤੁਹਾਨੂੰ ਬੇਨਤੀ ਕਰਦਾ ਹੈ ਕਿਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ ਮੇਰੇ ਭਰਾ ਇਹ ਬਹੁਤ ਸਾਰੇ ਆਪ ਦੀ ਮਰਜ਼ੀ ਨਾਲ ਆਪਣੀਆਂ ਖਬਰਾਂ ਛਾਪ ਦਿੰਦੇ ਆ ਜਿਵੇਂ ਇਹਨਾਂ ਨੂੰ ਚੰਗਾ ਲੱਗਦਾ ਹੈ ਇਹ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ ਚਾਹੀਓ 1 ਹੈ 2 ਹੈ 4 ਹੈ 6 ਹੈ ਫॉर द ਟਾਈਮ ਵੀ ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਣੀ ਪ੍ਰਾਪਰਟੀ ਨੂੰ ਛੜਾ ਲੈਣੇ ਇਹਦਾ ਮਤਲਬ ਇਹ ਨਹੀਂ ਆ ਵੀ ਭਾਰਤ ਭੂਚਨ ਆਸ਼ੂ ਨੇ ਉਹ ਜਿਹੜੀ 22 ਕਰੋੜ ਦੀ ਪ੍ਰਾਪਰਟੀ ਹੈ ਉਹਰੇ ਕੋਲੇ ਉਹ ਸਾਰੀ ਜਾਇਦਾਦ ਕੋਈ ਕਰਪਸ਼ਨ ਨਾਲ ਬਣਾਈ ਹੈ ਸੋ ਜੀਰੇ ਵਿੱਚ ਤੁਹਾਡੇ ਪੁਰਾਣੇ ਇਨਸਿਸਟਰਸ ਪੁਰਾਣੇ ਘਰ ਵੀ ਹੁੰਦੇ ਉਹ ਵੀ ਅਟੈਚ ਕਰ ਦਿੱਤੇ ਜਾਂਦੇ ਆ ਜਿਹੜੇ ਪਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ ਸੋ ਮੇਰੇ ਕਹਿਣ ਦਾ ਮਤਲਬ ਪ੍ਰੋਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ ਈਡੀ ਚ ਜਿਹੜਾ ਕੇਸ ਜਾਊਗਾ ਥੈਟ ਇਜ਼ ਬਟ ਆਬਵੀਅਸ ਆਟੋਮੈਟਿਕਲੀ ਹੈ ਕਿ ਉਹ ਪ੍ਰੋਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ ਚੰਦ ਮੀਡੀਆ ਵਾਲੇ ਉਹਨੂੰ ਸ਼ਾਲ ਦੇ ਕੇ ਅੱਜ ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ ਪੰਜਾਬ ਸੀਐਮ ਦੀ ਤਬੀਅਤ ਖਰਾਬ ਹੈ ਖਬਰ ਖਰਾਬ ਹਸਪਤਾਲ ਦਾ ਪਰਮਾਤਮਾ ਉਹਨਾਂ ਦੀ ਤਬੀਅਤ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਮੈਂ ਇਸ ਤੋਂ ਬਾਅਦ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ ਕਿਸੇ ਦੀ ਵੀ ਤਬੀਅਤ ਖਰਾਬ ਹੋਵੇ ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ